बाबा बघेल सिंह ने जो रकाबगंज साहब में आज आप गुरुद्वारा रकाबगंज साहब देखते हो, जो गुरु तेग बहादुर जी की शहादत के बाद उनके धड़ का जहां पे संस्कार हुआ, यहां पे मस्जिद बना दी गई थी। बाबा बघेल सिंह जी ने जब शाह आलम दो का राज था मुगल सल्तनत के दौरान, कहा ये गुरु तेग बहादुर जी का स्थान है, यहां से मस्जिद हटाई जाएगी और गुरुद्वारा बनाया जाएगा। उन्होंने सतारह सौ तिरासी के अंदर उस मस्जिद को ध्वस्त करके वहां पे गुरुद्वारा बनाकर आज रकाबगंज साहब के ऊपर वो गुरुद्वारा साहब स्थापित है।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤਿੰਨ ਚਾਰ ਦਿਨ ਤੋਂ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਸਰਦਾਰ ਮਨਜਿੰਦਰ ਸਿੰਘ ਸਿਰਸਾ ਨੇ ਜਿਹੜੀ ਬਾਈਟ ਗੁਰਦੁਆਰਾ ਰਕਾਬਗੰਜ ਸਾਹਿਬ ਬਾਰੇ ਦਿੱਤੀ ਹੈ, ਉਸ ਦੇ ਨਾਲ ਸੰਸਾਰ ਭਰ ਦੇ ਜਿਹੜੇ ਹਿਰਦੇ ਹਨ ਸਿੱਖਾਂ ਦੇ, ਉਹ ਵਲੂੰਧਰੇ ਗਏ। ਮੈਨੂੰ ਕਈ ਟੈਲੀਫੋਨਾਂ ਆਈਆਂ ਬਈ ਅਸੀਂ ਪਹਿਲੀ ਵਾਰ ਇਤਿਹਾਸ ਦੇ ਵਿੱਚ ਗੱਲ ਸੁਣੀ ਹੈ, ਤੁਸੀਂ ਇਹਦਾ ਪ੍ਰਤੀਕਰਮ ਨਹੀਂ ਦੇ ਰਹੇ ਹੋ। ਤੇ ਮੈਂ ਉਹਨਾਂ ਨੂੰ ਕਿਹਾ ਕਿ ਸਿੱਖ ਕੌਮ ਦੇ ਵਿੱਚ ਬੜੇ ਬੜੇ ਕੌਮ ਫਰੋਸ਼ ਹੋਏ ਨੇ, ਕੌਮ ਨਾਲ, ਸਿੱਖ ਕੌਮ ਨਾਲ, ਸਿੱਖ ਪੰਥ ਨਾਲ ਬੜੀਆਂ ਗੱਦਾਰੀਆਂ ਕੀਤੀਆਂ, ਅਸੀਂ ਆਪਣੀ ਉਮਰ ਵਿੱਚ ਵੀ ਦੇਖਿਆ। ਪਰ ਮੈਂ ਸਮਝਦਾ ਕਿ ਇਹ ਜਿਹਾ ਕੌਮ ਫਰੋਸ਼, ਇਹ ਜਿਹਾ ਭੱਦਰ ਪੁਰਸ਼ ਸ਼ਾਇਦ ਪਿਛਲੇ ਸੌ ਸਾਲਾਂ 'ਚ ਕੋਈ ਨਹੀਂ ਜੰਮਿਆ। ਕੋਈ ਬੜਿਆਂ ਨੇ ਆਪਣੀ ਕੁਰਸੀ ਦੀ ਖਾਤਰ ਪੰਥ ਦੀ ਪਿੱਠ ਵਿੱਚ ਛੁਰਾ ਮਾਰਿਆ, ਗੱਲਾਂ ਕੀਤੀਆਂ, ਪਰ ਜਿਹੜੀਆਂ ਹੱਦਾਂ ਇਸ ਨੇ ਟੱਪੀਆਂ, ਇਹਦੀ ਕੋਈ ਮਿਸਾਲ ਨਹੀਂ ਮਿਲਦੀ। ਕੌਮ ਫਰੋਸ਼ੀ ਉਹਨਾਂ ਨੇ ਵੀ ਕੀਤੀ ਸੀ ਸਰਕਾਰ ਕੋਲ ਅਹੁਦੇ ਲੈਣ ਦੇ, ਭਾਵੇਂ ਅੰਗਰੇਜ਼ ਸਨ ਤੇ ਭਾਵੇਂ ਕਾਂਗਰਸ ਸੀ ਤੇ ਭਾਵੇਂ ਹੁਣ ਐਨ ਡੀ ਏ ਦੀ ਸਰਕਾਰ ਹੈ, ਪਰ ਇਸ ਨੇ ਤਾਂ ਸਿੱਖ ਇਤਿਹਾਸ ਨਾਲ, ਉਹ ਵੀ ਗੁਰੂਆਂ ਦੇ ਇਤਿਹਾਸ ਦੇ ਨਾਲ ਜੋ ਛੇੜਖਾਨੀ ਕੀਤੀ ਹੈ, ਇਹਦਾ ਕੋਈ ਦੂਸਰਾ ਸਾਨੂੰ ਇਤਿਹਾਸ ਦੀ ਦੇਖਣ ਨੂੰ ਨਹੀਂ ਮਿਲਦਾ। ਸਭ ਤੋਂ ਪਹਿਲੀ ਗੱਲ ਤਾਂ ਹੈਗੀ ਕਿ ਜਦ ਬਾਬਾ ਬਘੇਲ ਸਿੰਘ ਆਏ ਨੇ, ਉਹਨਾਂ ਨੇ ਲਾਲ ਕਿਲੇ ਫਤਿਹ ਕੀਤਾ, ਮੁਗਲ ਫੌਜਾਂ ਨੂੰ ਹਰਾਇਆ ਤੇ ਸਾਫ਼ ਕਹਿਤਾ ਵੀ ਅਸੀਂ ਰਾਜ ਕਰਨ ਨਹੀਂ ਆਏ, ਅਸੀਂ ਜਿਹੜੇ ਸਾਡੇ ਗੁਰੂ ਸਾਹਿਬਾਨ ਦੀਆਂ ਨਿਸ਼ਾਨਦੇਹੀਆਂ ਹਨ ਉਹ ਸਾਨੂੰ ਨਿਸ਼ਾਨਦੇਹੀਆਂ ਦਿਓ, ਉੱਥੇ ਅਸੀਂ ਆਪਣੇ ਨਿਸ਼ਾਨਦੇਹੀ ਦੇ ਤੌਰ 'ਤੇ ਗੁਰਦੁਆਰੇ ਬਣਾਵਾਂਗੇ ਔਰ ਵਾਪਸ ਚਲੇ ਜਾਵਾਂਗੇ।
ਇਹ ਇਤਿਹਾਸ ਦੇ ਵਿੱਚ ਭਾਵੇਂ ਇਤਿਹਾਸਕਾਰ ਹੈਗੇ, ਭਾਵੇਂ ਕਥਾਵਾਚਕ ਨੇ, ਸਾਰਿਆਂ ਨੇ ਇਸ ਗੱਲ ਦੇ ਵਿੱਚ ਕੋਈ ਸਿਹਾਰੀ ਬਿਹਾਰੀ ਦਾ ਫਰਕ ਨਹੀਂ ਦੱਸਿਆ। ਪਰ ਮੈਨੂੰ ਇਹ ਨਹੀਂ ਸਮਝ ਆ ਗਿਆ ਇਸ ਨੇ ਕਿਹੜੇ ਆਪਣੇ ਵਾਲਦ ਕੋਲੋਂ ਇਤਿਹਾਸ ਪੜ੍ਹਿਆ ਹੈ ਤੇ ਕਹਿੰਦਾ ਜੀ ਸੰਨ ਉੱਨੀ ਸੌ ਸਤਾਰਾਂ ਸੌ ਤਰਿਆਨਵੇਂ 'ਚ ਬੰਦਾ ਸਿੰਘ ਬਹਾਦਰ ਨੇ ਮਸਜਿਦ ਢਾਹ ਕੇ ਰਕਾਬਗੰਜ ਸਾਹਿਬ ਤੋਂ ਤੇ ਉੱਥੇ ਇਹ ਗੁਰਦੁਆਰਾ ਬਣਾਇਆ। ਇਹ ਸਿਰਫ ਦੱਸਣਾ ਚਾਹੁੰਦਾ ਹੈ ਵੀ ਖਾਲੀ ਦੂਸਰੀ ਕੌਮ ਹੀ ਨਹੀਂ, ਸਿੱਖਾਂ ਨੇ ਵੀ ਮਸਜਿਦਾਂ ਢਾਹ ਕੇ ਗੁਰਦੁਆਰੇ ਬਣਾਏ, ਜਿਹਦੀ ਮਿਸਾਲ ਸਿੱਖ ਇਤਿਹਾਸ ਦੇ ਵਿੱਚ ਪੰਦਰਾਂ ਸੌ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਅੱਜ ਤੱਕ ਕੋਈ ਨਹੀਂ ਮਿਲਦੀ ਪਈ, ਕੋਈ ਨਹੀਂ ਮਿਲਦੀ ਪਈ। ਸਗੋਂ ਇਤਿਹਾਸ ਦੇ ਵਿੱਚ ਇਹ ਗੱਲ ਤੇ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਮੁਸਲਮਾਨਾਂ ਲਈ ਕਰਤਾਰਪੁਰ ਵਿੱਚ ਮਸਜਿਦ ਬਣਾਈ, ਜਿਹਦਾ ਅੱਜ ਵੀ ਹਰਗੋਬਿੰਦ ਮਸਜਿਦ ਦੇ ਨਾਂ 'ਤੇ, ਗੁਰੂ ਹਰਗੋਬਿੰਦ ਦੇਵ ਮਸਜਿਦ ਦੇ ਨਾਂ 'ਤੇ ਮਸ਼ਹੂਰ ਹੈ। ਬੜੀਆਂ ਲੜਾਈਆਂ ਹੋਈਆਂ, ਬੜੇ ਆਪਸ ਵਿੱਚ ਤਫਰਕੇ ਬੈਠੇ, ਸਿੱਖਾਂ ਨੂੰ ਕਤਲ ਕਰਨ ਵਿੱਚ, ਜ਼ੁਲਮ ਕਰਨ ਦੇ ਵਿੱਚ ਸੰਨ ਸਤਾਰਾਂ ਸੌ ਛੇ ਤੋਂ ਲੈ ਕੇ ਸਤਾਰਾਂ ਸੌ ਤਰਿਆਨਵੇਂ ਤੱਕ, ਚੁਰਾਨਵੇਂ ਤੱਕ ਕੋਈ ਐਸਾ ਜ਼ੁਲਮ ਨਹੀਂ ਜਿਹੜਾ ਸਿੱਖਾਂ ਨਾਲ ਨਹੀਂ ਕੀਤਾ ਗਿਆ। ਗੁਰੂ ਸਾਹਿਬਾਨ ਦੇ ਵਕਤ ਵੀ, ਗੁਰੂ ਗੋਬਿੰਦ ਸਾਹਿਬ ਤੋਂ ਵੀ, ਗੁਰੂ ਤੇਗ ਬਹਾਦਰ ਸਾਹਿਬ ਤੇ, ਛੋਟੇ ਸਾਹਿਬਜ਼ਾਦਿਆਂ ਦੇ, ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਤੇ। ਪਰ ਸਿੱਖ ਰਾਜ ਆਉਣ ਤੋਂ ਬਾਅਦ ਕਿਸੇ ਮਹਾਰਾਜਾ ਰਣਜੀਤ ਸਿੰਘ ਜਾਂ ਉਹਦੇ ਅਹਿਲਕਾਰਾਂ ਨੇ ਕਿਸੇ ਜਗ੍ਹਾ ਇਹ ਨਹੀਂ ਕਿਹਾ ਕਿ ਮੁਸਲਮਾਨਾਂ ਦੀ ਮਸਜਿਦ ਢਾਹਣੀ ਹੈ, ਮੁਸਲਮਾਨਾਂ 'ਤੇ ਜ਼ੁਲਮ ਕਰਨਾ ਹੈ। ਉਹਨਾਂ ਨੇ ਸੌ ਸਾਲ, ਡੇਢ ਸੌ ਸਾਲ ਸਿੱਖਾਂ 'ਤੇ ਜ਼ੁਲਮ ਕੀਤੇ, ਮਨ 'ਚ ਨਹੀਂ ਹੈ। ਸਿੱਖ ਗੁਰੂ ਸਾਹਿਬਾਨ ਨੇ ਜਿਹੜੇ ਕਰ ਗਏ ਨੇ ਜ਼ੁਲਮ, ਉਹਨਾਂ ਵੱਲ ਜ਼ਰੂਰ ਸਿੱਖਾਂ ਨੇ ਤਲਵਾਰ ਚੁੱਕੀ ਹੈ, ਉਹਨਾਂ ਕੋਲ ਬਦਲਾ ਲਿਆ ਹੈ, ਵਜ਼ੀਰ ਖਾਨ ਕੋਲ ਬਦਲਾ ਲਿਆ ਹੈ, ਹੋਰਨਾਂ ਕੋਲੋਂ ਬਦਲੇ ਲਏ ਨੇ, ਮੀਰ ਮੰਨੂ ਕੋਲ ਲਿਆ। ਪਰ ਆਮ ਬੰਦੇ ਨਾਲ, ਮੁਸਲਮਾਨਾਂ ਨਾਲ ਨਾ ਕੋਈ ਮਸਜਿਦ ਢਾਈ ਗਈ ਤੇ ਨਾ ਕਿਸੇ ਨਾਲ ਜ਼ੁਲਮ ਕੀਤੇ ਗਏ। ਇਸ ਭੱਦਰ ਪੁਰਸ਼ ਨੇ ਸਿਰਫ ਪਿਛਲੇ ਕਾਫੀ ਸਮੇਂ ਤੋਂ ਸਿੱਖਾਂ ਨਾਲ ਗੱਦਾਰੀ ਕਰਨ ਦੇ ਬਾਵਜੂਦ ਇੱਕ ਇਸ ਨੂੰ ਬੀਜੇਪੀ ਦੀ ਸਕੱਤਰੀ ਮਿਲੀ ਹੈ, ਉਹ ਵੀ ਪਤਾ ਨਹੀਂ ਸੌ ਸਕੱਤਰ ਹੋਣਗੇ ਇਹਨਾਂ ਦੇ, ਉਹਨਾਂ ਚੋਂ ਇੱਕ ਇਹ ਵੀ ਹੋ ਗਿਆ। ਇਸ ਨੇ ਸਾਰਾ ਇਹ ਝੂਠ ਔਰ ਕੁਫਰ, ਔਰ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਾਨ ਸਥਾਨ ਬਾਰੇ ਇਸ ਵਾਸਤੇ ਕੀਤਾ ਕਿ ਸ਼ਾਇਦ ਇਹਨੂੰ ਕੋਈ ਚੁਦਰਮਾ ਮਿਲ ਜਾਏ, ਸ਼ਾਇਦ ਕੋਈ ਐਸੀ ਚੀਜ਼ ਮਿਲ ਜਾਏ ਜਿਹਦੇ ਨਾਲ ਮੈਂ ਦਬਾ ਕੇ ਮਨੀ ਲਾਂਡਰਿੰਗ ਕਰ ਸਕਾਂ, ਦਬਾ ਕੇ ਇਤਿਹਾਸ ਨੂੰ ਵਿਗਾੜ ਕੇ ਹੋਰ ਪੈਸੇ ਕਮਾਵਾਂ, ਹੋਰ ਜ਼ਰੀਏ ਨਾਲ ਪੈਸੇ ਕਮਾਵਾਂ, ਮੇਰਾ ਨਾਮ ਉੱਪਰ ਹੋ ਜਾਏ।
ਮੈਂ ਬੇਨਤੀ ਕਰਨੀ ਚਾਹੁੰਦਾ ਸਮੁੱਚੇ ਸਿੱਖ ਪੰਥ ਨੂੰ ਕਿ ਇਹ ਜੇ ਭੱਦਰ ਪੁਰਸ਼ਾਂ ਦੇ ਨਾਲ ਪਬਲਿਕਲੀ ਹੱਥ ਮਿਲਾਉਣਾ ਵੀ ਤੁਹਾਡਾ ਗੁਨਾਹ ਹੈ। ਗੁਰੂ ਤੁਹਾਨੂੰ ਬਖਸ਼ੇਗਾ ਨਹੀਂ। ਮੈਂ ਕਈ ਵਾਰ ਦੇਖਦਾ ਵੀ ਜਾ ਕੇ ਖੜਾ ਹੋ ਕੇ ਫਿਰ ਮਿਲਦਾ ਹੈ। ਮੈਂ ਹੈਰਾਨ ਹਾਂ ਉਹਨਾਂ ਸਿੱਖਾਂ ਤੇ, ਕਿਹੜੇ ਕੁਕਰਮ ਜਿਹੜੇ ਪਿਛਲੇ ਗਿਆਰਾਂ ਸਾਲਾਂ ਵਿੱਚ ਇਸਨੇ ਨਹੀਂ ਕੀਤੇ, ਕਿਹੜੇ ਕੁਕਰਮ, ਫਿਰ ਵੀ ਲੋਕੀ ਮੂੰਹ ਲਾਉਂਦੇ ਨੇ। ਹੈਰਾਨੀ ਹੈ ਇਸ ਗੱਲ ਦੀ। ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਰਕਾਬਗੰਜ ਦਾ ਸਥਾਨ ਹੈਗਾ, ਜਿੱਥੇ ਭਾਈ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਨੂੰ ਅੱਗ ਲਾ ਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੰਸਕਾਰ ਕੀਤਾ ਸੀ, ਇਹ ਦਿੱਲੀ ਤੋਂ ਉਸ ਵਕਤ ਕਾਫੀ ਦੂਰ ਗਿਣਿਆ ਜਾਂਦਾ ਸੀ। ਦਿੱਲੀ ਦੇ ਚਾਰ ਦਰਵਾਜ਼ੇ ਨੇ, ਅਜਮੇਰੀ ਗੇਟ, ਦਿੱਲੀ ਗੇਟ, ਲਾਹੌਰੀ ਗੇਟ ਤੇ ਇੱਕ ਹੋਰ। ਇਹ ਚਾਰ ਦਰਵਾਜ਼ਿਆਂ ਵਿੱਚ ਦਿੱਲੀ ਘਿਰੀ ਪਈ ਸੀ। ਸਾਡੇ ਆਪਣੇ ਵੇਖਦਿਆਂ ਵੇਖਦਿਆਂ ਪਾਕਿਸਤਾਨ ਬਣਨ ਤੋਂ ਬਾਅਦ ਜਦ ਅਸੀਂ ਆਏ, ਕਰੋਲ ਬਾਗ ਤੱਕ ਦਿੱਲੀ ਸੀ, ਉਸ ਤੋਂ ਬਾਅਦ ਖਤਮ ਸੀ। ਇਹ ਉੱਥੇ ਕਿਹੜੀ ਮਸਜਿਦ ਬਣਾਤੀ ਮੁਸਲਮਾਨਾਂ ਨੇ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿਹੜੇ ਇਤਿਹਾਸ ਚੋਂ ਪੜ੍ਹਿਆ ਈ। ਇਹ ਤੇ ਵਣਜਾਰੇ ਸਿੱਖਾਂ ਦਾ ਇਲਾਕਾ ਸੀ ਸਾਰਾ। ਇਹ ਸਾਰੀ ਜ਼ਮੀਨ ਜਿੱਥੇ ਨਵੀਂ ਦਿੱਲੀ ਬੈਠੀ ਹੈ, ਸਾਰੇ ਭਾਈ ਲੱਖੀ ਸ਼ਾਹ ਵਣਜਾਰੇ ਦੀ ਜ਼ਮੀਨ ਸੀ। ਉਹਨੂੰ ਰਾਇਸੀਨਾ ਪਿੰਡ ਕਿਹਾ ਜਾਂਦਾ ਸੀ। ਇੱਥੋਂ ਕਿੱਥੋਂ ਮੁਸਲਮਾਨ ਆ ਗਏ ਜਿਹਨਾਂ ਮਸਜਿਦ ਬਣਾਈ ਹੋਣੀ ਹੈ? ਤੂੰ ਸਿਰਫ ਇਤਿਹਾਸ ਨੂੰ ਵਿਗਾੜਨ ਦੇ ਲਈ ਔਰ ਉਹਦਾ ਨਾਂ ਕੀ ਹੈ, ਤਹਿਸ ਨਹਿਸ ਕਰਨ ਲਈ, ਆਪਣੇ ਕੋਈ ਲਾਲਚ ਪੂਰਾ ਕਰਨ ਲਈ ਇਹ ਕੰਮ ਕਰ ਰਿਹਾ ਹੈ। ਲੱਖ ਲਾਹਨਤ ਹੈ ਤੈਨੂੰ ਤੇ ਨਾਲ ਤੇਰੇ ਜੰਮਣ ਵਾਲਿਆਂ ਨੂੰ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ, ਅੱਜ ਮੈਂ ਇਹ ਸ਼ਿਕਾਇਤ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜੀ ਹੈ। ਮੈਂ ਉਹਨਾਂ ਨੂੰ ਇਸ ਮਾਧਿਅਮ ਰਾਹੀਂ ਵੀ ਬੇਨਤੀ ਕਰਾਂਗਾ, ਇਸ ਦੇ ਉੱਤੇ ਫੌਰਨ ਐਕਸ਼ਨ ਲਿਆ ਜਾਵੇ ਔਰ ਜੇ ਤੁਸੀਂ ਐਕਸ਼ਨ ਨਾ ਲਏ, ਆਲਰੇਡੀ ਮੇਰੀ ਇੱਕ ਕੰਪਲੇਂਟ ਇਹਦੀਆਂ ਕਾਰਸਤਾਨੀਆਂ ਬਾਰੇ, ਇਹਦੀਆਂ ਦੁਰਾਚਾਰੀਆਂ ਬਾਰੇ, ਇਹਦੀ ਕੌਮ ਫਰੋਸ਼ੀ ਬਾਰੇ ਤੁਹਾਡੇ ਕੋਲ ਪਈ ਹੈ। ਇਸ ਨੂੰ ਬੁਲਾ ਕੇ ਜੇ ਇਸ ਨੂੰ ਪੰਥ ਚੋਂ ਨਾ ਛੇਕਿਆ ਗਿਆ ਤੇ ਇਹ ਜੇ ਕਈ ਹੋਣ ਜੰਮਣਗੇ, ਵਰਨਾ ਇਹੋ ਜਿਹੇ ਜੰਮਣੇ ਬੰਦ ਹੋ ਜਾਣਗੇ। ਮੇਰੀ ਬੇਨਤੀ ਹੈ, ਇਹ ਪ੍ਰਵਾਨ ਕਰ ਲੈਣਾ। ਔਰ ਮੈਂ ਫਿਰ ਇੱਕ ਵਾਰ ਇਸ ਨੂੰ ਚੇਤਾਵਨੀ ਦਿੰਦਾ, ਅੱਜ ਅਸੀਂ ਕਹਿ ਰਹੇ ਹਾਂ, ਅੱਗੋਂ ਤੋਂ ਅਗਰ ਤੁਸੀਂ ਸਿੱਖ ਕੌਮ ਦੇ ਇਤਿਹਾਸ ਨਾਲ, ਗੁਰੂਆਂ ਦੇ ਇਤਿਹਾਸ ਨਾਲ ਛੇੜਾਖਾਨੀ ਕੀਤੀ ਤਾਂ ਫਿਰ ਤੇਰੇ ਵਾਸਤੇ ਜਿਹੜੇ ਅੰਜਾਮ ਹਨ ਉਹ ਬਹੁਤ ਬੁਰੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਮੈਂ ਸਮਝਦਾ ਕਿ ਅ, ਮਨਜਿੰਦਰ ਸਿੰਘ ਸਿਰਸਾ ਨੂੰ ਇੱਕ ਆਦਤ ਹੈ ਕਿ ਨਵੇਂ ਤੋਂ ਨਵਾਂ ਇਤਿਹਾਸ ਕੱਢਣ ਵਾਸਤੇ, ਔਰ ਇਤਿਹਾਸ ਕੱਢਣ ਤੋਂ ਪਹਿਲੇ ਤੱਥ ਨਹੀਂ ਕੱਢਦੇ। ਇਹ ਇੱਕ ਵਾਰੀ ਨਹੀਂ, ਪਹਿਲੀ ਵਾਰੀ ਨਹੀਂ, ਇਹ ਕਈ ਵਾਰੀ ਕਰ ਚੁੱਕੇ ਨੇ।
ਜਥੇਦਾਰ ਅਕਾਲ ਤਖਤ ਸਾਹਿਬ ਨੇ ਤਾੜਨਾ ਵੀ ਕੀਤੀ ਸੀ ਮਨਜਿੰਦਰ ਸਿੰਘ ਸਿਰਸਾ ਨੂੰ ਕਿ ਤੂੰ ਮਿਹਰਬਾਨੀ ਕਰਕੇ ਇਤਿਹਾਸ ਤੋਂ ਪਰੇ ਰਹਿ ਔਰ ਜੇ ਕੋਈ ਬੋਲਣਾ ਹੋਵੇ ਤੇ ਪਹਿਲੇ ਉਹਨੂੰ ਆਥੈਂਟੀਕੇਟਿਡ ਸੋਰਸ ਉਹਦੇ ਜ਼ਰੂਰ ਲੱਭਣੇ ਚਾਹੀਦੇ ਨੇ। ਮੈਂ ਅੱਜ ਮਨਜਿੰਦਰ ਸਿੰਘ ਸਿਰਸਾ ਨੂੰ ਚੈਲੰਜ ਕਰਦਾ, ਕਿਉਂਕਿ ਦਿੱਲੀ ਕਮੇਟੀ ਦੀਆਂ ਲਗਾਮਾਂ ਤੇ ਅੱਜ ਵੀ ਉਹਦੇ ਹੱਥ 'ਚ ਹੈ, ਉਹ ਤੇ ਕਠਪੁਤਲੀ ਪ੍ਰਧਾਨ ਹੈ ਆਪਣਾ ਹਰਮੀਤ ਸਿੰਘ ਕਾਲਕਾ। ਰਕਾਬਗੰਜ ਸਾਹਿਬ ਦੇ ਬਾਹਰ ਨਾ ਇੱਕ ਬੋਰਡ ਲੱਗਾ ਹੋਇਆ ਇਤਿਹਾਸ ਦਾ, ਮੈਂ ਉਹਨਾਂ ਨੂੰ ਚੈਲੰਜ ਕਰਦਾ ਕਿ ਉਹ ਬੋਰਡ ਨੂੰ ਉਤਾਰ ਲੈਣ ਔਰ ਉਹਦੇ ਉੱਤੇ ਇਹ ਇਤਿਹਾਸ ਲਿਖ ਦੇਣ ਜੋ ਬੋਲਦੇ ਪਏ ਨੇ ਕਿ ਇੱਥੇ ਪਹਿਲੇ ਮਸਜਿਦ ਹੁੰਦੀ ਸੀ ਔਰ ਹੁਣ ਇੱਥੇ ਗੁਰਦੁਆਰਾ ਸਾਹਿਬ ਸਥਾਪਿਤ ਆ। ਇਹ ਰਕਾਬਗੰਜ ਸਾਹਿਬ ਦੇ ਬਾਹਰ ਲਿਖ ਲੈਣ। ਇਹਨਾਂ ਨੂੰ ਦਿੱਲੀ ਦੇ ਸਿੱਖ ਕੀ, ਦੁਨੀਆ ਭਰ 'ਚ ਰਹਿੰਦਾ ਗੁਰੂ ਨਾਨਕ ਨਾਮ ਲੇਵਾ ਆਪੇ ਇਹਨਾਂ ਤੋਂ ਹਿਸਾਬ ਮੰਗ ਲਊਗਾ ਕਿ ਤੁਸੀਂ ਇਹ ਕਿੱਥੋਂ ਬੋਲਦੇ ਪਏ।
ਕੀ ਲੱਗਦਾ ਸਰ, ਆਖਰ ਉਹਨਾਂ ਵੱਲੋਂ ਇਹ ਬਿਆਨ ਕਿਉਂ ਦਿੱਤਾ ਗਿਆ?
ਮੈਂ ਸਮਝਦਾ ਕਿ ਇਹ ਖੁਸ਼ ਕਰਨ ਵਾਸਤੇ ਕਿ ਉਸ ਪਾਸੇ ਮੰਦਿਰ ਬਣਿਆ ਹੈ ਰਾਮ ਜਨਮ ਭੂਮੀ ਤੇ, ਇਹ ਖੁਸ਼ ਕਰਨ ਵਾਸਤੇ, ਕਿਉਂਕਿ ਇਹਨਾਂ ਨੂੰ ਕਿਹਾ ਨਹੀਂ ਕਿਸੇ ਨੇ, ਇਹਨਾਂ ਨੂੰ ਕਿਸੇ ਬੀਜੇਪੀ ਨੇ, ਕਿਸੇ ਮੋਦੀ ਸਾਹਿਬ ਨੇ, ਕਿਸੇ ਹੋਮ ਮਿਨਿਸਟਰ ਸਾਹਿਬ ਨੇ ਨਹੀਂ ਆਖਿਆ ਕਿ ਇਹ ਬੋਲੋ। ਇਹ ਆਪ ਚਾਪਲੂਸੀ ਕਰਨ ਦੇ ਚੱਕਰ ਦੇ ਵਿੱਚ ਕੋਈ ਨਾ ਕੋਈ ਰਾਜ ਸਭਾ, ਕੋਈ ਨਾ ਕੋਈ ਐਮਪੀ ਦੀ ਟਿਕਟ ਲੈਣ ਵਾਸਤੇ, ਆਪਣੇ ਨੰਬਰ ਬਣਾਉਣ ਵਾਸਤੇ ਇਹ ਮੈਜੋਰਿਟੀ ਕਮਿਊਨਿਟੀ ਨੂੰ ਖੁਸ਼ ਕਰਨ ਦੀ ਗੱਲਾਂ ਕਰਦੇ ਪਏ ਆ।
ਲੇਕਿਨ ਪੂਰਾ ਮਾਮਲਾ ਆਖਿਰ ਕੀ ਹੈ, ਕੀ ਹਿਸਟਰੀ ਹੈ?
ਸੱਚਾਈ ਕੀ ਹੈ ਸਰ ਇਹਦੇ ਪਿੱਛੇ?
ਦੇਖੋ, ਸਿਚੁਏਸ਼ਨ ਇਹ ਹੈ ਕਿ ਸੱਚਾਈ ਇਹਦੇ 'ਚ ਇਹ ਹੈਗੀ ਹੈ ਕਿ ਇਸ ਤੇ ਕੰਟਰੋਵਰਸੀ ਹੋਈ ਸੀ ਸਤਾਰਾਂ ਸੌ ਤਿਰਾਸੀ ਦੇ ਵਿੱਚ, ਔਰ ਉਸ ਵੇਲੇ ਜਦ ਕਿ ਦਸਮ ਪਿਤਾ ਜਦੋਂ ਸਤਾਰਾਂ ਸੌ ਸੱਤ ਦੇ ਵਿੱਚ ਇੱਥੇ ਆਏ ਸੀਗੇ, ਉਸ ਵੇਲੇ ਉਹਨਾਂ ਨੇ ਦੋਵੇਂ ਥਾਂ ਦੇ ਉੱਤੇ ਇੱਥੇ ਮੰਜੀ ਸਥਾਪਿਤ ਕੀਤੀ ਸੀ ਔਰ ਸੀਸਗੰਜ ਸਾਹਿਬ ਦੀ ਨਿਸ਼ਾਨਦੇਹੀ ਵੀ ਕੀਤੀ ਸੀ। ਉਹਦੀ ਉਹਦਾ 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 ਇੱਕ ਕਿਸਮ ਦਾ ਉੱਥੇ ਕੋਈ ਉਹਨਾਂ ਨੇ ਕਾਇਮ ਵੀ ਕੀਤੀ ਸੀ, ਯਾਦਗਾਰ ਵੀ ਕਾਇਮ ਕੀਤੀ ਸੀਗੀ। ਲੇਕਿਨ ਇਹਨਾਂ ਹਿਸਟਰੀ 'ਚ ਇਹ ਆਉਂਦਾ ਕਿ ਇੱਥੇ ਫੇਰ ਜਿਹੜਾ ਹੈਗਾ ਰਕਾਬਗੰਜ ਸਾਹਿਬ ਕੋਈ ਮਸਜਿਦ ਹੈਗੀ, ਮਸਜਿਦ ਉੱਥੇ ਅੱਜ ਵੀ ਹੈਗੀ ਹੈ। ਰਕਾਬਗੰਜ ਸਾਹਿਬ ਦੀ ਹੱਦ ਦੇ ਨਾਲ ਉੱਥੇ ਐਨਡੀਐਮਸੀ ਦਾ ਦਫ਼ਤਰ ਆ, ਉਹਨੂੰ ਵੀ ਰਕਾਬਗੰਜ ਮਸਜਿਦ ਕਿਹਾ ਜਾਂਦਾ। ਉੱਥੇ ਇਹ ਜਦੋਂ ਕੰਟਰੋਵਰਸੀ ਹੋਈ ਸੀਗੀ, ਇਸ ਕੰਟਰੋਵਰਸੀ ਦੇ ਵਿੱਚ ਫਿਰ ਇਹ ਫੈਸਲਾ ਹੋਇਆ ਸੀਗਾ ਕਿ ਉਹੀ ਸਥਾਨ ਹੈ, ਕਿਉਂਕਿ ਥੱਲੋਂ ਦੀ ਅਸਥੀਆਂ ਨਿਕਲੀਆਂ ਸਨ ਜਦੋਂ ਦੀ ਖੁਦਾਈ ਕੀਤੀ ਗਈ ਗੁਰੂ ਤੇਗ ਬਹਾਦਰ ਪਾਤਸ਼ਾਹ ਦੀਆਂ, ਔਰ ਇੱਥੇ ਗੁਰਦੁਆਰੇ ਦੀ ਸਥਾਪਨਾ ਸਹੀ ਤੌਰ ਦੇ ਵਿੱਚ ਬਾਬਾ ਬਘੇਲ ਸਿੰਘ ਹੋਰਾਂ ਨੇ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ ਜੀ ਨੇ ਕੀਤੀ ਸੀ। ਲੇਕਿਨ ਜਿਸ ਤਰੀਕੇ ਨਾਲ ਆਖਦੇ ਨੇ ਕਿ ਇੱਥੇ ਸਿੱਖਾਂ ਨੇ ਮਸਜਿਦ ਕੋ ਧਵਸਤ ਕਰਕੇ ਬਣਾਇਆ ਗਿਆ, ਮੈਂ ਸਮਝਦਾ ਕਿਸੇ ਆਪਣੇ ਆਕਾ ਨੂੰ ਖੁਸ਼ ਕਰਨਾ ਚਾਹੁੰਦੇ ਨੇ, ਇਹ ਇਤਿਹਾਸ ਨਹੀਂ। ਮੈਂ ਸਰਸਾ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਹਾਡੀ ਇੱਕ ਲੰਬੀ ਫਹਿਰਿਸਤ ਹੈ, ਤੁਹਾਡੀ ਇੱਕ ਲੰਬੀ ਫਹਿਰਿਸਤ ਹੈ ਕਿ ਤੁਸੀਂ ਨਵੇਂ ਨਵੇਂ ਇਤਿਹਾਸ ਕੱਢ ਕੇ ਲਿਆਂਦੇ ਹੋ। ਤੁਸੀਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੂੰ ਤੁਸੀਂ ਕੁਆਰੰਟਾਈਨ ਕਰ ਦਿੱਤਾ ਸੀਗਾ ਕਿ ਉਹ ਕੁਆਰੰਟਾਈਨ ਹੋ ਗਏ ਸੀ। ਦਸਮ ਪਿਤਾ ਆਖਦੇ ਨੇ ਕਿ ਸ਼੍ਰੀ ਹਰਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ, ਉਹਨਾਂ ਦੇ ਦਰਸ਼ਨਾਂ ਨਾਲ ਸਭ ਦੇ ਦੁੱਖ ਜਾਂਦੇ ਨੇ, ਤੁਸੀਂ ਉਹਨਾਂ ਨੂੰ ਕੁਆਰੰਟਾਈਨ ਕਰ ਦਿੱਤਾ ਸੀ। ਤੁਸੀਂ ਇਹ ਵੀ ਆਖਿਆ ਸੀਗਾ ਕਿ ਜਦੋਂ ਲੱਖੀ ਸ਼ਾਹ ਬੰਜਾਰਾ ਉਹਨਾਂ ਦਾ ਧੜ ਚੁੱਕ ਕੇ ਲਿਆਏ ਸੀਗੇ ਨੌਵੇਂ ਪਾਤਸ਼ਾਹ ਦਾ ਸ਼ਹਾਦਤ ਤੋਂ ਬਾਅਦ। ਇੱਥੇ ਉਹਨਾਂ ਨੂੰ ਦਹੀਂ ਨਾਲ ਪਹਿਲੇ ਨਵਾਇਆ ਗਿਆ, ਫਿਰ ਖੂਹ ਤੇ ਇਸ਼ਨਾਨ ਕੀਤਾ ਗਿਆ ਸੀ। ਮੈਂ ਤੁਹਾਨੂੰ ਸਵਾਲ ਕੀਤਾ ਸੀਗਾ, ਉਹ ਦਹੀਂ ਮਦਰ ਡੇਰੀ ਦਾ ਸੀਗਾ, ਉਹ ਦਹੀਂ ਜਿਹੜਾ ਸੀ ਅਮੁਲ ਦਾ ਸੀ ਜਾਂ ਉਹਨਾਂ ਨੇ ਘਰ ਜਮਾਇਆ ਸੀ? ਤੂੰ ਇਹ ਇਤਿਹਾਸ ਨਵੇਂ ਨਵੇਂ ਕਿੱਥੋਂ ਕੱਢ ਕੇ ਲੈ ਆਉਣਾ? ਔਰ ਜਦੋਂ ਤੂੰ ਆਖਦਾ ਕਿ ਬਈ ਅੱਠਵੇਂ ਪਾਤਸ਼ਾਹ ਨੇ ਜਿਹੜੀ ਗੁਰਗੱਦੀ ਹੈ ਉਹ ਗੁਰੂ ਗ੍ਰੰਥ ਸਾਹਿਬ ਨੂੰ ਦੇ ਦਿੱਤੀ ਸੀਗੀ, ਇਹ ਇਤਿਹਾਸ ਤੂੰ ਕਿੱਥੋਂ ਲੈ ਕੇ ਆਇਆ ਸੀਗਾ? ਮੈਂ ਤੇਰੇ ਤੋਂ ਪੁੱਛਣਾ ਚਾਹੁੰਦਾ, ਫਿਰ ਇਹਦਾ ਮਤਲਬ ਨੌਵੇਂ ਪਾਤਸ਼ਾਹ ਦਾ ਇਤਿਹਾਸ ਖਤਮ, ਦਸਮ ਪਾਤਸ਼ਾਹ ਦਾ ਇਤਿਹਾਸ ਖਤਮ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਨਵੇਂ ਸਿਰਿਓਂ ਦਸਮ ਪਿਤਾ ਨੇ ਨੌਵੇਂ ਮਹੱਲੇ ਦੇ ਸ਼ਲੋਕ ਜੋੜੇ ਸੀ ਉਹ ਖਤਮ, ਸਾਹਿਬਜ਼ਾਦਿਆਂ ਦੀ ਸ਼ਹਾਦਤ ਖਤਮ, ਨੌਵੇਂ ਪਾਤਸ਼ਾਹ ਦੀ ਸ਼ਹਾਦਤ ਖਤਮ। ਇਹ ਤੁਸੀਂ ਇਤਿਹਾਸ ਲੈ ਕੇ ਕਿੱਥੋਂ ਆਉਂਦੇ ਹੋ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਤੁਸੀਂ ਸਾਰੀ ਮਰਿਆਦਾ ਤੋੜੀਆਂ। ਤੁਸੀਂ ਕਦੀ ਕਰਵਾ ਚੌਥ ਕਰਾ ਦਿੰਦੇ ਹੋ ਸਰੋਵਰ ਦੇ ਉੱਤੇ ਗੁਰਦੁਆਰਾ ਬੰਗਲਾ ਸਾਹਿਬ, ਤੁਸੀਂ ਕਿਤੇ ਮੂਰਤੀਆਂ ਲਗਾ ਦਿੰਦੇ ਹੋ ਨਗਰ ਕੀਰਤਨ ਦੇ ਵਿੱਚ, ਸਾਡੀ ਮਰਿਆਦਾ ਹੈ ਨਹੀਂ। ਤੁਸੀਂ ਐਸੇ ਐਸੇ ਇਤਿਹਾਸ ਕੱਢ ਕੇ ਲਿਆਂਦੇ ਹੋ। ਮੈਂ ਸਮਝਦਾ ਵਾਂ ਕਿ ਤੁਸੀਂ ਤੁਹਾਨੂੰ ਟੋਕਿਆ ਗਿਆ, ਲੇਕਿਨ ਤੁਸੀਂ ਨਹੀਂ ਮੰਨਦੇ। ਤੁਸੀਂ ਇੱਕ ਨਵਾਂ ਕੰਮ ਵੀ ਕੀਤਾ ਸੀ, ਜਦੋਂ ਦਾੜ੍ਹੀ ਰੰਗਦੇ ਸੀਗੇ ਪ੍ਰਧਾਨਗੀ ਦੇ ਤੌਰ ਤੇ, ਉਹਦੀ ਸ਼ਿਕਾਇਤ ਹੋਈ, ਤੁਸੀਂ ਪੰਜ ਪਿਆਰਿਆਂ ਨੂੰ ਤਲਬ ਕੀਤਾ, ਜਿਹੜਾ ਅੱਜ ਤੱਕ ਕਦੀ ਨਹੀਂ ਹੋਇਆ। ਦਿੱਲੀ ਦੇ ਪੰਜ ਪਿਆਰਿਆਂ ਨੂੰ ਤਲਬ ਕਰਕੇ ਆਪ ਹੀ ਦੱਸਿਆ ਕਿ ਮੈਨੂੰ ਇਹ ਤਨਖਾਹ ਲਾ ਦਿਓ, ਅੱਜ ਤੋਂ ਬਾਅਦ ਮੈਂ ਦਾੜ੍ਹੀ ਨਹੀਂ ਰੰਗਾਂਗਾ। ਮੈਂ ਸਮਝਦਾ ਵਾਂ ਕਿ ਮਿਹਰਬਾਨੀ ਕਰਕੇ ਮੈਂ ਫਿਰ ਉਸੇ ਗੱਲ ਤੇ ਆਨਾ ਵਾਂ ਕਿ ਤੁਸੀਂ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਬਾਹਰ ਜਿਹੜਾ ਇਤਿਹਾਸ ਦਾ ਬੋਰਡ ਲੱਗਿਆ ਉਹਨੂੰ ਲਾਓ, ਔਰ ਉੱਥੇ ਜੋ ਇਤਿਹਾਸ ਤੁਸੀਂ ਕਹਿ ਰਹੇ ਹੋ ਉਹਨੂੰ ਲਿਖ ਕੇ ਲਗਾ ਦਿਓ, ਤੇ ਸੰਗਤ ਆਪੇ ਤੁਹਾਡੇ ਤੋਂ ਹਿਸਾਬ ਪੁੱਛ ਲਏਗੀ।
लेकिन उन्होंने एक S G P C की बुक का हवाला देते हुए ऐसा कहा है।
ਮੈਂ ਸਮਝਦਾ ਕਿ ਉਹਦੀ ਵੀ ਪਿਛੋਕੜ 'ਚ ਜਾਣ ਦੀ ਲੋੜ ਹੈਗੀ ਹੈ। ਉਹਦੇ ਪਿਛੋਕੜ 'ਚ ਕੀ ਹੈ? ਉਸ ਕਿਤਾਬ ਦੇ ਵਿੱਚ ਇੱਕ ਹੋਰ ਵੀ ਕੰਟਰੋਵਰਸ਼ੀਅਲ ਗੱਲ ਹੈਗੀ ਹੈ। ਮੈਂ ਸਮਝਦਾ ਵਾਂ ਕਿ ਜਿਹੜਾ ਅਕਾਲ ਤਖਤ ਸਾਹਿਬ ਨੇ ਇਹਨਾਂ ਨੂੰ ਆਖਿਆ ਸੀਗਾ ਕਿ ਤੁਸੀਂ ਕਿਉਂ ਨਹੀਂ ਕਿਸੇ, ਤੁਸੀਂ ਅੱਜ ਤੋਂ ਬਾਅਦ ਕਿਸੇ ਇਤਿਹਾਸਿਕ ਗੱਲ ਦੇ ਉੱਤੇ ਨਹੀਂ ਬੋਲਣਾ, ਔਰ ਜੇ ਬੋਲੋਗੇ ਤੇ ਤੁਸੀਂ ਉਹਦੀ ਘੋਖ ਕਰਕੇ ਕਿਸੇ ਸੋਰਸਸ ਤੋਂ ਲੈ ਕੇ ਕਰਨਾ। ਮੈਂ ਇਹ ਸਮਝਦਾ ਵਾਂ ਕਿ ਐਸਜੀਪੀਸੀ ਦੀ ਕਿਤਾਬ ਦਾ ਜਿਹਦਾ ਉਹ ਹਵਾਲਾ ਦੇ ਰਹੇ ਨੇ, ਉੱਥੇ ਤੇ ਉਹ ਆਖਦੇ ਪਏ ਨੇ ਕਿ ਜੀ ਲਬਾਣੇ ਜਿਹੜੇ ਸੀਗੇ ਉਹ ਮਹਾਰਾਜ ਦਾ ਧੜ ਚੁੱਕ ਕੇ ਲੈ ਗਏ ਸੀ। ਲਬਾਣੇ ਨਹੀਂ ਲੈ ਕੇ ਗਏ ਸੀ, ਬੰਜਾਰੇ ਲੈ ਕੇ ਗਏ ਸੀ, ਲੱਖੀ ਸ਼ਾਹ ਬੰਜਾਰਾ ਲੈ ਕੇ ਗਿਆ ਸੀਗਾ। ਮੈਂ ਸਮਝਦਾ ਕਿ ਜਿੱਥੇ ਕੰਟਰੋਵਰਸੀ ਹੈ ਤੁਸੀਂ ਉਸ ਨੂੰ ਕਿੱਦਾਂ ਆਥੈਂਟੀਕੇਟ ਕਰ ਸਕਦੇ ਹੋ? ਔਰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕੌਮ ਨੂੰ, ਮਨਜਿੰਦਰ ਸਿੰਘ ਸਿਰਸਾ, ਹਰਮੀਤ ਸਿੰਘ ਕਾਲਕਾ, ਇਹ ਪ੍ਰਧਾਨ ਰਹੇ ਨੇ ਗੁਰਦੁਆਰਾ ਕਮੇਟੀ ਦੇ। ਸੋਸ਼ਲ ਮੀਡੀਆ ਤੇ ਜੋ ਬੋਲਦੇ ਨੇ ਰਿਕਾਰਡ ਹੋ ਜਾਂਦਾ, ਗਲਤ ਹੋਵੇ ਜਾਂ ਸਹੀ ਹੋਵੇ। ਅੱਜ ਤੋਂ ਪੰਜਾਹ ਸਾਲ, ਸੌ ਸਾਲ ਬਾਅਦ ਲੋਕੀ ਕਹਿਣਗੇ ਜੀ ਬਹੁਤ ਬੜੇ ਕੋਈ ਲੀਡਰ ਰਹੇ ਥੇ, ਉਹ तो ਗੁਰਦੁਆਰਾ ਕਮੇਟੀ ਕੇ ਪ੍ਰੈਜ਼ੀਡੈਂਟ ਥੇ, ਜੋ ਇਤਿਹਾਸ ਉਹ ਬੋਲ ਰਹੇ ਉਹ ਠੀਕ ਹੀ ਹੋਗਾ। ਮੈਂ ਸਮਝਦਾ ਵਾਂ ਕਿ ਇਹਨਾਂ ਨੂੰ ਇਸ ਤੋਂ ਸੁਚੇਤ ਰਹਿਣਾ ਚਾਹੀਦਾ, ਅਵੋਇਡ ਕਰਨਾ ਚਾਹੀਦਾ ਕਿ ਇਤਿਹਾਸ ਨੂੰ ਛੇੜਛਾੜ ਨਾ ਕਰਨ, ਆਪਣੇ ਆਕਾ ਨੂੰ ਖੁਸ਼ ਕਰਨ ਲਈ ਆਪਣੇ ਮੁਫਾਦ ਵਾਸਤੇ ਸਾਡਾ ਇਤਿਹਾਸ ਨਾ ਵਿਗਾੜਨ।
मैं समझता हूँ ਕਿ ਕੋਈ ਵੀ ਗੱਲ ਕਿਸੇ ਵੀ ਸ਼ਖਸ ਨੂੰ ਸਿੱਖ ਪੰਥ ਦੇ ਵਿੱਚ ਵਿਵਾਦਿਤ ਲੱਗਦੀ ਹੈ ਤੇ ਉਹਦੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਦੀ ਅਥੈਂਟੀਕੇਸ਼ਨ ਚੈੱਕ ਕਰੇ ਔਰ ਉਸ ਤੋਂ ਬਾਅਦ ਇਸ ਮੁੱਦੇ ਨੂੰ ਵੱਡੀ ਸੰਸਥਾਵਾਂ ਨੂੰ, ਚਾਹੇ ਉਹ ਗੁਰਦੁਆਰਾ ਕਮੇਟੀ ਦਿੱਲੀ ਦੀ ਹੋਵੇ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਵੇ, ਉਸ ਤੋਂ ਬਾਅਦ ਇਸ ਮੁੱਦੇ ਨੂੰ ਉੱਥੇ ਲੈ ਕੇ ਜਾਣਾ ਚਾਹੀਦਾ ਹੈ। ਸਰਦਾਰ ਮਨਜਿੰਦਰ ਸਿੰਘ ਸਿਰਸਾ ਨੇ ਇੱਕ ਬਿਆਨ ਦਿੱਤਾ ਜਿਹਦੇ ਉੱਤੇ ਸਰਦਾਰ ਪਰਮਜੀਤ ਸਿੰਘ ਸਰਨਾ ਨੇ ਇਹਨੂੰ ਵਿਵਾਦਿਤ ਕੋਸ਼ਿਸ਼ ਕੀਤਾ, ਮਗਰ ਇਹ ਗੱਲ ਬਿਲਕੁਲ ਕਲੈਰਿਟੀ ਹੈ ਕਿ ਜਿਸ ਵਕਤ ਅਸੀਂ ਸਿਰਸਾ ਜੀ ਨਾਲ ਗੱਲ ਵੀ ਕੀਤੀ, ਔਰ ਇਹ ਅੱਜ ਨਹੀਂ, ਦੋ ਹਜ਼ਾਰ ਪੰਦਰਾਂ ਤੋਂ ਜਦ ਵੀ ਫਤਿਹ ਦਿਵਸ ਮਨਾਇਆ ਜਾਂਦਾ ਹੈ ਸਟੇਜਾਂ ਦੇ ਉੱਤੇ ਤਕਰੀਬਨ ਸੱਤ ਅੱਠ ਸਾਲ ਤੋਂ ਉਹਦੇ ਵਕਤ ਸਰਦਾਰ ਮਨਜਿੰਦਰ ਸਿੰਘ ਸਿਰਸਾ ਨੇ ਸਟੇਜਾਂ ਦੇ ਉੱਤੇ ਗੱਲ ਕੀਤੀ ਔਰ ਇਸ ਸਥਾਨ ਦੇ ਇਤਿਹਾਸ ਬਾਰੇ ਗੱਲ ਕੀਤੀ ਕਿ ਇਸ ਜਗ੍ਹਾ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਜਿਸ ਵਕਤ ਉਹ ਆਏ ਸੀ, ਇੱਥੇ ਇਸ ਜਗ੍ਹਾ ਨੂੰ ਜਿਹੜਾ ਨਾਮ ਦੱਸਿਆ ਸੀ ਉਹਨਾਂ ਨੇ, ਮੇਰੇ ਚੇਤੇ ਨਹੀਂ ਆ ਰਿਹਾ, ਮੰਜੀ ਸਾਹਿਬ, ਮੰਜੀ ਸਾਹਿਬ ਦੇ ਨਾਮ ਦੇ ਉੱਤੇ ਇੱਥੇ ਗੁਰਦੁਆਰਾ ਸਾਹਿਬ ਜਗ੍ਹਾ ਬਣਾਈ ਗਈ, ਮਹਾਰਾਜ ਦਾ ਸਥਾਨ ਬਣਾਇਆ ਗਿਆ। ਔਰ ਉਸ ਤੋਂ ਬਾਅਦ ਇਹਨੂੰ ਇੱਥੇ ਜਦ ਮੁਗਲ ਰਾਜ ਦਾ ਰਿਹਾ ਵਿੱਚ ਸਮਾਂ, ਤੇ ਮੁਗਲ ਰਾਜ ਦੇ ਸਮੇਂ ਦੇ ਵਿੱਚ ਇੱਥੇ ਫਿਰ ਮਸਜਿਦ ਬਣਾਤੀ ਗਈ ਔਰ ਮਸਜਿਦ ਉਸ ਤੋਂ ਬਾਅਦ ਬਾਬਾ ਬਘੇਲ ਸਿੰਘ ਨੇ ਆ ਕੇ ਤੋੜੀ। ਇਹ ਗੱਲ ਜਿਹੜਾ ਉਹਨਾਂ ਨੇ ਬਿਆਨ ਦਿੱਤਾ। ਸਾਡੀ ਗੱਲ ਕਰਨ ਤੋਂ ਬਾਅਦ ਜਿਸ ਵਕਤ ਇਹ ਗੱਲ ਸਾਹਮਣੇ ਆਂਦੀ ਹੈ, ਔਰ ਕਿਉਂਕਿ ਇਹ ਅੱਜ ਨਹੀਂ ਹੈ, ਇਹ ਸਰਦਾਰ ਗੁਰਬਖਸ਼ ਸਿੰਘ ਸ਼ਮਸ਼ੇਰ ਇੱਕ ਲਿਖਾਰੀ ਨੇ ਜਿਨ੍ਹਾਂ ਨੇ ਕਿਤਾਬ ਲਿਖੀ, ਉਸ ਕਿਤਾਬ ਦਾ ਨਾਮ ਹੈ ਸ਼ਹੀਦੀ ਜੀਵਨ, ਔਰ ਉਸ ਕਿਤਾਬ ਨੂੰ ਛਾਪਿਆ ਕਿਨੇ? ਐਸਜੀਪੀਸੀ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤਾਬ ਛਾਪ ਰਹੀ ਹੈ ਔਰ ਉਹਨੂੰ ਦੁਨੀਆ ਭਰ ਦੇ ਵਿੱਚ ਡਿਸਟ੍ਰੀਬਿਊਟ ਕੀਤਾ ਜਾਂਦਾ ਹੈ, ਔਰ ਉਹਦਾ ਵੇਰਵਾ ਅਗਰ ਸਰਦਾਰ ਮਨਜਿੰਦਰ ਸਿੰਘ ਸਿਰਸਾ ਨੇ ਦਿੱਤਾ ਔਰ ਉਹ ਅਗਰ ਵਿਵਾਦਿਤ ਲੱਗਦਾ ਸੀ ਸਰਨਾ ਸਾਹਿਬ ਨੂੰ, ਤੇ ਉਹ ਬੈਠ ਕੇ ਗੱਲ ਕੀਤੀ ਜਾਂਦੀ ਹੈ, ਸ਼੍ਰੋਮਣੀ ਗੁਰਦੁਆਰਾ ਕਮੇਟੀ ਨਾਲ ਗੱਲ ਕੀਤੀ ਜਾਂਦੀ ਕਿ ਵੀ ਇਹ ਤੁਹਾਡੀ ਕਿਤਾਬ ਜਿਹੜੀ ਹੈ ਇਹ ਗਲਤ ਛਪੀ ਹੋਈ ਹੈ ਔਰ ਜਾਂ ਠੀਕ ਛਪੀ ਹੈ। ਇਹ ਮੈਂ ਉਸ ਤੇ ਨਹੀਂ ਜਾਂਦਾ ਕਿਉਂਕਿ ਇਹ ਇਤਿਹਾਸਕਾਰਾਂ ਦਾ ਵਿਸ਼ਾ ਹੈ ਔਰ ਇਹਦੇ ਵਿੱਚ ਜਿਹੜੀ ਗੱਲ ਹੈਗੀ ਹੈ ਕਿ ਅਗਰ ਗਲਤ ਹੈ ਜਾਂ ਠੀਕ ਹੈ, ਇਹਦਾ ਅਧਿਕਾਰ ਐਸਜੀਪੀਸੀ ਨੂੰ ਦਿੱਤਾ ਜਾਂਦਾ ਔਰ ਐਸਜੀਪੀਸੀ ਨੂੰ ਅਗਰ ਉਹ ਕੁਝ ਮੰਨਦੇ। ਮਗਰ ਸਰਨਾ ਸਾਹਿਬ ਦੀ ਇੱਕ ਮਾਨਸਿਕ ਇਹ ਸਥਿਤੀ ਰਹੀ ਹੈ ਕਿ ਉਹ ਆਪਣੇ ਤੋਂ ਵੱਧ ਸਿਆਣਾ ਕਿਸੇ ਨੂੰ ਸਮਝਦੇ ਨਹੀਂ। ਉਹਨਾਂ ਨੇ ਜਦ ਵੀ ਗੱਲ ਕੀਤੀ ਹੈ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਦੇ ਵਿਪਰੀਤ ਜਾ ਕੇ ਕੀਤੀ ਹੈ, ਔਰ ਅਸੀਂ ਇਸੀ ਨੂੰ ਦੇਖਦੇ ਹੋਏ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਦਿੱਲੀ ਕਮੇਟੀ ਵੱਲੋਂ ਇੱਕ ਚਿੱਠੀ ਵੀ ਲਿਖੀ ਗਈ ਹੈ ਔਰ ਉਹਦੇ 'ਚ ਇਹ ਕਿਹਾ ਗਿਆ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਜਾ ਕੇ ਜੋ ਪਰਮਜੀਤ ਸਿੰਘ ਸਰਨਾ ਨੇ ਇਹ ਬਿਆਨਬਾਜ਼ੀ ਕੀਤੀ ਹੈ, ਇਹਦਾ ਉੱਤੇ ਸੰਗਿਆਨ ਲੈਣਾ ਚਾਹੀਦਾ। ਔਰ ਮੈਂ ਸਮਝਦਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇਹ ਸੰਗਿਆਨ ਲੈਣਾ ਚਾਹੀਦਾ ਹੈ ਕਿ ਜੇ ਸ਼੍ਰੋਮਣੀ ਕਮੇਟੀ ਦੀਆਂ ਛਾਪੀਆਂ ਹੋਈਆਂ ਕਿਤਾਬਾਂ ਜਿਹੜੀਆਂ ਠੀਕ ਨੇ ਔਰ ਉਹਦੇ ਉੱਤੇ ਕੋਈ ਵੀ ਬੰਦਾ ਕਿੰਤੂ ਪਰੰਤੂ ਕਰ ਰਿਹਾ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਰਾਸ਼ਟਰੀ ਪ੍ਰਧਾਨ ਕਿਉਂ ਨਾ ਹੋਵੇ, ਮਗਰ ਉਹਨੂੰ ਉਹ ਸਜ਼ਾ ਬਿਲਕੁਲ ਲਗਾਉਣੀ ਚਾਹੀਦੀ ਹੈ। ਇਹ ਇਖਤਿਆਰ ਨਹੀਂ ਦਿੱਤੇ ਜਾ ਸਕਦੇ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਨਾਲ ਜਿਹਦੀ ਸਾਂਝ ਹੋਏਗੀ ਉਹਨੂੰ ਬਚਾ ਕੇ ਰੱਖੀਏ ਤੇ ਦੂਜੇ ਬੰਦਿਆਂ ਨੂੰ ਅਸੀਂ ਅਕਾਲ ਤਖਤ ਤੇ ਬੁਲਾਉਂਦੇ ਰਹੀਏ। ਸੋ ਇਹ ਦਿੱਲੀ ਕਮੇਟੀ ਨੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨ ਵਾਸਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਇਹ ਚਿੱਠੀ ਵੀ ਲਿਖੀ ਹੈ।
कालका जी, आपसे एक सवाल है कि अभी राम मंदिर बनने के बाद ये मुद्दा जो है बीजेपी के बाद बीजेपी को लगातार सूट करता आ रहा है। क्या ऐसा ये मामला है कि रकाबगंज के जो रकाबगंज गुरुद्वारा है, यहाँ पर एक मस्जिद थी, उसको ध्वस्त किया गया है, ये आप मानते हैं?
ਦੇਖੋ ਦੇਖੋ ਮੈਂ ਮੈਂ ਨਹੀਂ ਸਮਝਦਾ ਕਿ ਇਹਦੇ ਵਿੱਚ ਕੋਈ ਰਾਮ ਮੰਦਿਰ ਨਾਲ ਕੰਸਰਨ ਕੋਈ ਗੱਲ ਹੈ ਜਾਂ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਨੂੰ ਸੂਟ ਕਰਦਾ, ਬੀਜੇਪੀ ਨੂੰ ਕਿਉਂ ਗੱਲ ਸੂਟ ਕਰੇਗੀ?
आप इस
ਇਹ ਗੱਲ ਇਹ ਕਿਸੇ ਨਾ ਕਿਸੇ ਐਂਗਲ ਨਾਲ ਜੋੜਦੀ ਜਾਏਗੀ, ਕਿਉਂਕਿ ਸਰਦਾਰ ਮਨਜਿੰਦਰ ਸਿੰਘ ਸਿਰਸਾ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਸੈਕਟਰੀ ਨੇ, ਇਸ ਕਰਕੇ ਉਹਨੂੰ ਉਸ ਪਾਸੇ ਵੱਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਨੂੰ ਦੂਸਰਾ ਰੰਗ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਬਿਆਨ ਕੋਈ ਉਹਨਾਂ ਨੇ ਪਹਿਲੀ ਵਾਰ ਨਹੀਂ ਦਿੱਤਾ, ਅੱਜ ਤੋਂ ਪਹਿਲੇ ਵੀ ਕਈ ਜਗ੍ਹਾਵਾਂ ਤੇ ਤੁਸੀਂ ਉਹਨਾਂ ਦੀਆਂ ਵੀਡੀਓ ਕੱਢ ਕੇ ਦੇਖ ਸਕਦੇ ਹੋ, ਉਹਨਾਂ ਨੇ ਪਹਿਲੇ ਵੀ ਦਿੱਤਾ, ਤਦ ਸਰਨਾ ਸਾਹਿਬ ਕਿਉਂ ਸੁੱਤੇ ਪਏ ਸੀ? ਅੱਜ ਜਿਸ ਵਕਤ ਇਹਨਾਂ ਨੂੰ ਪੂਰੀ ਤਰ੍ਹਾਂ ਕੇ ਨਜ਼ਰ ਆ ਗਿਆ ਹੈ ਕਿ ਅੱਜ ਅਕਾਲੀ ਦਲ ਤੇ ਬੀਜੇਪੀ ਦੀ ਸਾਂਠਗਾਂਠ ਕਿਸੇ ਵੀ ਹਾਲਤ 'ਚ ਨਹੀਂ ਹੋ ਰਹੀ, ਇਸ ਕਰਕੇ ਇਸ ਨਵੇਂ ਵਿਵਾਦ ਨੂੰ ਖੜਾ ਕਰ ਦਿਓ ਔਰ ਕਿਸੇ ਇੰਡੀਵਿਜੂਅਲ ਦਾ ਵਿਵਾਦ ਹੈ। ਗੁਰਦੁਆਰਾ ਕਮੇਟੀ ਦਾ ਕਨਸੈਪਟ ਬਿਲਕੁਲ ਕਲੀਅਰ ਹੈ ਕਿ ਇਹ ਗੁਰਦੁਆਰਾ ਸਾਹਿਬ ਜਿਹੜਾ ਹੈ ਲੱਖੀ ਸ਼ਾਹ ਵਣਜਾਰਾ ਦਾ ਪਿੰਡ ਸੀ ਔਰ ਇਸ ਪਿੰਡ ਦੇ ਵਿੱਚ ਉਹਨਾਂ ਦਾ ਆਪਣਾ ਮਕਾਨ ਸੀ। ਉਸ ਮਕਾਨ ਦੇ ਵਿੱਚ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕੀਤਾ ਗਿਆ ਔਰ ਉਸ ਤੋਂ ਬਾਅਦ ਸਾਡੇ ਜਿਹੜੇ ਜਰਨੈਲ ਆਏ ਹੈ, ਉਹਨਾਂ ਨੇ ਨਿਸ਼ਾਨਦੇਹੀਆਂ ਕਰਕੇ ਇਸ ਸਥਾਨ ਦੀ ਦੇ ਉੱਤੇ ਗੁਰਦੁਆਰਾ ਸਾਹਿਬ ਬਣਾਇਆ। ਇਹ ਕਨਸੈਪਟ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਿਲਕੁਲ ਕਲੀਅਰ ਹੈ। ਉਸ ਤੋਂ ਬਾਅਦ ਅਗਰ ਕੋਈ ਕਮੇਟੀ ਕੋਈ ਛਾਪ ਰਹੀ ਹੈ, ਅਗਰ ਸ਼੍ਰੋਮਣੀ ਕਮੇਟੀ ਨੇ ਇਹ ਕਿਤਾਬਾਂ ਛਾਪੀਆਂ ਹੋਈਆਂ ਤੇ ਇਹ ਸੰਗਿਆਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਲੈਣਾ ਚਾਹੀਦਾ।
लेकिन आप दिल्ली कमेटी के ओहदेदार हैं, अध्यक्ष हैं दिल्ली कमेटी के, और पिछले दो साल से नुमाइंदगी कर रहे हैं। क्या लगता है कि दिल्ली कमेटी का जो गुरुद्वारा रकाबगंज साहिब है, यहाँ पर आपका कार्यालय भी है, क्या लगता है कि आपको कि इस गुरुद्वारे को पहले यहाँ पर मस्जिद थी, उसको ढाकर यहाँ पर गुरुद्वारा बनाया गया है?
ਦੇਖੋ, ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਦਾ ਵਿਸ਼ਾ ਨਹੀਂ ਹੈ, ਇਹ ਇਤਿਹਾਸਕਾਰਾਂ ਦਾ ਵਿਸ਼ਾ ਹੈ।
आप कितने वाकिफ हैं इस बयान से?
ਇਤਿਹਾਸਕਾਰ ਦੇ ਨਾਲ ਉਹਨਾਂ ਦੀ ਖੋਜ ਦੇ ਨਾਲ ਹੀ ਇਹ ਜਿਹੜੀ ਐਸਜੀਪੀਸੀ ਨੇ ਕਿਤਾਬ ਛਾਪੀ ਹੈ ਤੇ ਕਿਧਰੇ ਸੋਚ ਸਮਝ ਕੇ ਛਾਪੀ ਹੋਏਗੀ। ਇਸ ਤਰ੍ਹਾਂ ਤੇ ਐਸਜੀਪੀਸੀ ਵੀ ਨਹੀਂ ਛਾਪਣ ਵਾਲੇ। ਅਗਰ ਗਲਤ ਹੈ ਤੇ ਇਹਨੂੰ ਰੈਕਟੀਫਾਈ ਐਸਜੀਪੀਸੀ ਕਰੇਗੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਜਦ ਵੀ ਕੋਈ ਕਿਤਾਬ ਲੈ ਕੇ ਆਉਂਦਾ ਕਿ ਅਸੀਂ ਕਿਤਾਬ ਲਿਖੀ, ਇਹਨੂੰ ਰਿਲੀਜ਼ ਕੀਤਾ ਜਾਏ ਜਾਂ ਸਾਨੂੰ ਇਹਨੂੰ ਸਪਾਂਸਰਸ਼ਿਪ ਦਿੱਤੀ ਜਾਏ, ਸਾਡੇ ਨਾਮ ਤੇ ਛਾਪਿਆ ਜਾਏ, ਅਸੀਂ ਬਿਲਕੁਲ ਆਪਣੇ ਇਤਿਹਾਸਕਾਰਾਂ ਕੋਲ ਚੈੱਕ ਕਰਾਉਂਦੇ ਹਾਂ। ਜੇ ਉਹ ਇਤਿਹਾਸ ਨਾਲ ਰਿਲੇਟਡ ਹੈ, ਜੇ ਉਹ ਗੁਰਬਾਣੀ ਨਾਲ ਰਿਲੇਟਡ ਹੈ ਤੇ ਸਾਡੇ ਗ੍ਰੰਥੀ ਸਾਹਿਬ ਔਰ ਜਿਹੜੇ ਵੀ ਇਹਦੇ ਵਿਦਵਾਨ ਨੇ, ਅਸੀਂ ਉਹਨਾਂ ਕੋਲ ਚੈੱਕ ਕਰਾਉਣ ਤੋਂ ਬਾਅਦ ਇਹੋ ਜਿਹੇ ਸਟੈਪ ਚੁੱਕਦੇ ਹਾਂ।
ਐਸਜੀਪੀਸੀ ਦੀ ਕਈ ਕਿਤਾਬਾਂ ਦੇ ਵਿੱਚ ਤੁਸੀਂ ਦੇਖਿਆ, ਬਲਦੇਵ ਸਿੰਘ ਸਿਰਸਾ ਉਹਨਾਂ ਨੇ ਪਿੱਛੇ ਕਿੰਨੀਆਂ ਕਿਤਾਬਾਂ ਕੱਢੀਆਂ ਨੇ ਜਿਹਦੇ ਵਿੱਚ ਇਤਿਹਾਸ ਨੂੰ ਤਰੋੜਿਆ ਮਰੋੜਿਆ ਗਿਆ। ਤੋ ਇਹ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਹੈ, ਇਹ ਧਾਮੀ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਹੈ, ਅਗਰ ਕਿਤਾਬ ਦੇ ਵਿੱਚ ਕੋਈ ਗਲਤੀ ਹੈ ਤਾਂ ਉਹ ਕਲੀਅਰ ਕਰਨ, ਤੇ ਜੇ ਅਗਰ ਕਿਤਾਬ 'ਚ ਗਲਤੀ ਨਹੀਂ ਹੈ ਤੇ ਜਥੇਦਾਰ ਅਕਾਲ ਤਖਤ ਸਾਹਿਬ ਸਰਨਾ ਸਾਹਿਬ ਨੂੰ ਉੱਥੇ ਤਲਬ ਕਰਨ। ਇਹਦੇ 'ਚ ਦਿੱਲੀ ਕਮੇਟੀ ਦਾ ਤੇ ਕੋਈ ਰੋਲ ਹੈ ਨਹੀਂ। ਸੋ ਮੈਂ ਸਮਝਦਾ ਕਿ ਇਹ ਇਤਿਹਾਸਕਾਰਾਂ ਦੇ ਕੰਮ ਕੰਮ ਜਿਹੜੇ ਨੇ ਉਹਨਾਂ ਤੇ ਛੱਡਣੇ ਚਾਹੀਦੇ ਨੇ ਔਰ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਆਪਣੇ ਕੰਮਾਂ ਦੇ ਉੱਤੇ ਧਿਆਨ ਰੱਖਣਾ ਚਾਹੀਦਾ।
आपके मायने में गुरु रकाबगंज साहिब का इतिहास क्या है?
ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਤਿਹਾਸ ਲਿਖਿਆ ਗਿਆ ਕਿ ਗੁਰੂ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਗੁਰੂ ਸਾਹਿਬ ਦਾ ਧੜ ਨੂੰ ਲੱਖ ਭਾਈ ਲੱਖੀ ਸ਼ਾਹ ਵਣਜਾਰਾ ਲੈ ਕੇ ਆਉਂਦੇ ਇੱਥੇ ਔਰ ਇਸ ਜਗ੍ਹਾ ਦੇ ਉੱਤੇ ਉਹਨਾਂ ਦਾ ਘਰ ਸੀ, ਉਸ ਘਰ ਨੂੰ ਅੱਗ ਲਗਾਤੀ ਜਾਂਦੀ ਹੈ ਔਰ ਮਹਾਰਾਜ ਦਾ ਸੰਸਕਾਰ ਕੀਤਾ ਜਾਂਦਾ ਹੈ, ਤਾਂ ਕਿ ਕਿਉਂਕਿ ਪਿੱਛੇ ਮੁਗਲ ਫੌਜਾਂ ਆ ਰਹੀਆਂ ਸੀ। ਔਰ ਉਹਦੇ ਬਾਅਦ ਜਿਸ ਵਕਤ ਇਸ ਜਗ੍ਹਾ ਦੀ ਖੋਜ ਕੀਤੀ ਜਾਂਦੀ ਹੈ, ਉਹ ਬਾਬਾ ਬਘੇਲ ਸਿੰਘ ਹੋਰਾਂ ਨੇ ਖੋਜ ਕੀਤੀ ਹੈ। ਹੁਣ ਉਹ ਖੋਜ ਕਰਨ ਵਕਤ ਇੱਥੇ ਮਸਜਿਦ ਸੀ ਨਹੀਂ ਸੀ, ਇਹ ਇਤਿਹਾਸਕਾਰਾਂ ਦਾ ਵਿਸ਼ਾ ਹੈ, ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਵਿਸ਼ਾ ਨਹੀਂ ਹੈ ਕਿ ਮੈਂ ਇਹਦੇ ਉੱਤੇ ਅੱਜ ਹੁਣੇ ਸਟੇਟਮੈਂਟ ਕੁਝ ਦੇਵਾਂ ਤੇ ਸ਼ਾਮੀ ਦੋਵੇਂ ਭਰਾਵਾਂ ਨੂੰ ਔਰ ਸਰਦਾਰ ਮਨਜੀਤ ਸਿੰਘ ਜੀ ਕੇ ਵੱਲੋਂ ਨੂੰ ਇੱਕ ਹੋਮਵਰਕ ਮਿਲ ਜਾਏ ਉਹਦੇ ਉੱਤੇ ਗੱਲ ਕਰਨ ਦਾ। ਸੋ ਇਹ ਵਿਸ਼ਾ ਸਾਡਾ ਨਹੀਂ ਹੈ, ਇਹ ਵਿਸ਼ਾ ਜਿਹੜਾ ਇਤਿਹਾਸਕਾਰਾਂ ਦਾ, ਔਰ ਅਗਰ ਦਿੱਲੀ ਕਮੇਟੀ ਦੀ ਕੋਈ ਕਿਤਾਬ ਦੇ ਵਿੱਚ ਲਿਖਿਆ ਹੋਏਗਾ ਤਾਂ ਉਹ ਵੀ ਤੁਹਾਡੇ ਅੱਗੇ ਆ ਜਾਏਗਾ। ਐਸਜੀਪੀਸੀ ਦੀ ਅਗਰ ਕਿਤਾਬ ਨੇ ਲਿਖਿਆ ਤੇ ਮੈਂ ਵੀ ਉਹਨੂੰ ਝੁਠਲਾ ਨਹੀਂ ਸਕਦਾ।
आप कोई पत्र लिख रहे हैं S G P C या फिर श्री अकाल तख्त साहिब को?
हमने ऑलरेडी ਅਕਾਲ ਤਖਤ ਸਾਹਿਬ ਕੇ ਜਥੇਦਾਰ ਸਾਹਿਬ को ਲਿਖ ਦਿਆ ਇਸ ਚੀਜ਼ ਦੇ ਉੱਤੇ ਬਿਲਕੁਲ ਕਿ ਇਸ ਗੱਲ ਦੇ ਸੰਗਿਆਨ ਲਵੋ। ਇਹ ਪਰਮਜੀਤ ਸਿੰਘ ਸਰਨਾ ਹਮੇਸ਼ਾ ਜਿਹਦੀ ਇੱਕ ਨੀਤੀ ਰਹੀ ਹੈ ਸ਼ੁਰੂ ਤੋਂ ਸ਼੍ਰੋਮਣੀ ਕਮੇਟੀ ਦੇ ਔਰ ਅਕਾਲ ਤਖਤ ਸਾਹਿਬ ਦੇ ਵਿਪਰੀਤ ਜਾਣ ਦੀ, ਉਲਟ ਜਾਣ ਦੀ, ਉਹ ਉਸੇ ਸੁਭਾਅ ਦੇ ਵਿੱਚ ਉਹਨੇ ਫਿਰ ਇਸ ਵਾਰੀ ਉਲਟ ਗਏ ਨੇ ਕਿ ਐਸਜੀਪੀਸੀ ਵੱਲੋਂ ਛਾਪੀ ਗਈ ਕਿਤਾਬ ਨੂੰ ਜਿਹੜਾ ਗਲਤ ਠਹਿਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਹ ਗੱਲ ਦਾ ਸੰਗਿਆਨ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਲੈਣਾ ਚਾਹੀਦਾ।